ਹੈਲੋ एवਰੀਵਨ, ਸਵਾਗਤ ਹੈ ਤੁਹਾਡਾ G N D B classes ਦੇ ਚੈਨਲ ਤੇ। ਔਰ ਅੱਜ ਆਪਾਂ ਕਰਨ ਜਾ ਰਹੇ ਹਾਂ ਸਮੈਸਟਰ ਥਰਡ ਦਾ ਟੌਪਿਕ ਹੈਗਾ ਏ ਆਰਥਿਕ ਨਿਕਾਸੀ ਦਾ ਸਿਧਾਂਤ। ਇਹਨੂੰ ਆਰਥਿਕ ਨਿਕਾਸੀ ਦਾ ਸਿਧਾਂਤ ਵੀ ਕਿਹਾ ਜਾਂਦਾ ਏ ਤੇ ਧਨ ਦੀ ਨਿਕਾਸੀ ਦਾ ਸਿਧਾਂਤ ਵੀ ਕਿਹਾ ਜਾਂਦਾ ਏ। ਇਸ ਕਰਕੇ ਇਹਦੇ ਵਿੱਚ ਕਨਫਿਊਜ਼ ਨਹੀਂ ਹੋਣਾ, ਦੋਨਾਂ ਦਾ ਮਤਲਬ ਸੇਮ ਹੀ ਆ ਤੇ ਆਪਾਂ ਸੇਮ ਹੀ ਡਿਟੇਲ ਇਹਦੇ ਵਿੱਚ ਲਿਖਣੀ ਆ, ਠੀਕ ਆ। ਜਿੱਦਾਂ ਕਿ ਇਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਕਿ ਆਰਥਿਕ ਸ਼ੋਸ਼ਣ, ਠੀਕ ਹੈ। ਇਹਨੂੰ ਆਪਾਂ ਐਡ ਔਨ ਵਿੱਚ ਕਰ ਸਕਦੇ ਹਾਂ ਕਿ ਜਿੱਦਾਂ ਈਸਟ ਇੰਡੀਆ ਕੰਪਨੀ ਤੇ ਅੰਗਰੇਜ਼ੀ ਸਰਕਾਰ ਦੀ ਆਰਥਿਕ ਸ਼ੋਸ਼ਣ ਦੀ ਨੀਤੀ ਕੀ ਸੀ, ਉਹਦੇ ਬਾਰੇ ਆਪਾਂ ਡਿਟੇਲ ਦੇ ਵਿੱਚ ਲਿਖ ਸਕਦੇ ਹਾਂ। ਇਹ ਤੁਸੀਂ ਵੇਖ ਸਕਦੇ ਹੋ, ਠੀਕ ਹੈ, ਪੜ੍ਹ ਸਕਦੇ ਹੋ, ਠੀਕ ਹੈ। ਅੱਗੇ ਅੱਗੇ ਕਿ ਭਾਰਤੀ ਵਪਾਰ ਦੀ ਬਰਬਾਦੀ, ਇਹਦੇ ਕੀ ਕੀ ਕਾਰਨ ਸੀ, ਹੈ ਨਾ। ਲੋਕਾਂ ਦਾ ਮਤਲਬ ਆਰਥਿਕ ਪੈਸੇ ਦੇ ਪੱਖੋਂ ਕਿਵੇਂ ਸ਼ੋਸ਼ਣ ਕੀਤਾ ਜਾਂਦਾ ਸੀ, ਉਹਨਾਂ ਤੋਂ ਜ਼ਿਆਦਾ ਤੋਂ ਜ਼ਿਆਦਾ ਕੰਮ ਕਰਾਇਆ ਜਾਂਦਾ ਸੀ, ਪੈਸੇ ਘੱਟ ਦਿੱਤੇ ਜਾਂਦੇ ਜਾਂ ਦਿੱਤੇ ਹੀ ਨਹੀਂ ਜਾਂਦੇ, ਹੈ ਨਾ, ਗੁਲਾਮ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ। ਇਹ ਸਾਰੀ ਚੀਜ਼ ਨੂੰ ਆਪਾਂ ਐਕਸਪਲੇਨ ਕਰਨਾ ਇਹਦੇ ਵਿੱਚ ਕਿ ਭਾਰਤੀ ਵਪਾਰ ਦੀ ਬਰਬਾਦੀ ਹੁੰਦੀ ਸੀ, ਭਾਰਤ ਤੋਂ ਕੱਚਾ ਮਾਲ ਜਿਹੜਾ ਸੀ ਇੰਗਲੈਂਡ ਭੇਜਣਾ, ਭਾਰਤ ਤੋਂ ਕੱਚਾ ਮਾਲ ਇੰਗਲੈਂਡ ਭੇਜਣਾ, ਭਾਰਤੀ ਕੁਟੀਰ ਤੇ ਲਘੂ ਉਦਯੋਗ ਧੰਦਿਆਂ ਦਾ ਨਾਸ਼ ਤੇ ਦਸਤਕਾਰ ਵਿਹਲੇ, ਇੰਗਲੈਂਡ ਵਿੱਚ ਬਣੀਆਂ ਚੀਜ਼ਾਂ ਭਾਰਤ ਦੀਆਂ ਮੰਡੀਆਂ ਵਿੱਚ, ਕਿ ਜਿਹੜੀਆਂ ਇੰਗ ਇੰਗਲੈਂਡ ਵਿੱਚ ਬਣੀਆਂ ਚੀਜ਼ਾਂ ਸੀ ਉਹ ਕਿੱਥੇ ਆ ਗਈਆਂ? ਭਾਰਤ ਵਿੱਚ ਆ ਗਈਆਂ, ਠੀਕ ਆ। ਭਾਰਤੀ ਧਨ ਇੰਗਲੈਂਡ ਪਹੁੰਚਾਉਣਾ। ਅੱਗੇ ਹੈਗਾ ਪਿੰਡਾਂ ਦੀ ਛੋਟੀ ਦਸਤਕਾਰੀ ਦੀ ਬਰਬਾਦੀ, ਕਿ ਜਿਹੜੇ ਪਿੰਡਾਂ ਦੇ ਵਿੱਚ ਛੋਟੀਆਂ ਛੋਟੀਆਂ ਦੁਕਾਨਾਂ ਹੀ ਜਾਂ ਫਿਰ ਕੋਈ ਲੁਹਾਰ ਹੀ, ਕੋਈ ਜੁਲਾਹੇ, ਕਿਸਾਨ, ਤਰਖਾਣ ਛੋਟੇ, ਹੈ ਨਾ, ਉਹ ਸਾਰੇ ਕੀ ਹੋ ਗਏ? ਉਹਨਾਂ ਦੀ ਬਰਬਾਦੀ ਹੋ ਗਈ। ਇਹ ਤੁਸੀਂ ਪੈਰੇ ਪੜ੍ਹ ਲਿਓ ਕਿ ਕਿਸ ਤਰ੍ਹਾਂ ਹੋਇਆ ਤੇ ਇਹਦੇ ਵਿੱਚੋਂ ਜਿਹੜੀਆਂ ਮੇਨ ਮੇਨ ਲਾਈਨਸ ਨੇ ਉਹ ਚੁੱਕ ਕੇ ਤੁਸੀਂ ਪੇਪਰ ਦੇ ਵਿੱਚ ਲਿਖ ਸਕਦੇ ਹੋ, ਠੀਕ ਹੈ, ਸੌਖੀਆਂ ਸੌਖੀਆਂ। ਕਿਸਾਨਾਂ ਦਾ ਸ਼ੋਸ਼ਣ ਹੋਣਾ ਸ਼ੁਰੂ ਹੋ ਗਿਆ, ਠੀਕ ਹੈ, ਮਜ਼ਦੂਰਾਂ ਦਾ ਸ਼ੋਸ਼ਣ ਹੋਣਾ ਸ਼ੁਰੂ ਹੋ ਗਿਆ। ਅੱਗੇ ਆ ਗਿਆ ਆਰਥਿਕ ਨਿਕਾਸੀ ਦਾ ਸਿਧਾਂਤ। ਹੁਣ ਆਪਾਂ ਦੱਸਾਂਗੇ ਕਿ ਜਿਹੜਾ ਆਰਥਿਕ ਨਿਕਾਸੀ ਦਾ ਸਿਧਾਂਤ ਹੀ ਹੈਗਾ ਕੀ ਹੀ, ਠੀਕ ਹੈ। ਸਭ ਤੋਂ ਪਹਿਲਾਂ ਲਿਖਣਾ ਹੈ ਕਿ ਆਰਥਿਕ ਨਿਕਾਸੀ ਦਾ ਸਿਧਾਂਤ ਕੀ ਹੈ, ਕਿ ਭਾਰਤ ਵਿੱਚ ਅੰਗਰੇਜ਼ੀ ਸਰਕਾਰ ਦੀ ਹਰ ਨੀਤੀ ਪਿੱਛੇ ਉਸਦਾ ਆਰਥਿਕ ਲਾਭ ਛੁਪਿਆ ਹੁੰਦਾ। ਇਹ ਇਸੇ ਲਈ ਅੰਗਰੇਜ਼ਾਂ ਨੇ ਆਪਣੇ ਹਿੱਤਾਂ ਦੀ ਰੱਖਿਆ ਕਰਨ ਵਾਲਾ ਵਪਾਰ ਭਾਰਤ ਵਿੱਚ ਉਹ ਮਾਲ ਦਾ ਉਤਪਾਦਨ ਕਰਨਾ ਜੋ ਬ੍ਰਿਟੇਨ ਦੇ ਉਦਯੋਗਾਂ ਦੀਆਂ ਜ਼ਰੂਰਤਾਂ ਪੂਰੀਆਂ ਕਰੇ। ਅੰਗਰੇਜ਼ੀ ਹਿੱਤਾਂ ਨੂੰ ਸਾਹਮਣੇ ਰੱਖ ਕੇ ਹੀ ਆਏ ਆਇਨਤ ਤੇ ਨਿਰ ਆਯਾਤ ਤੇ ਨਿਰਯਾਤ ਵਿਵਸਥਾ ਤੇ ਕਰ ਵਿਵਸਥਾ, ਕ੍ਰਿਸ਼ੀ ਦਾ ਵਪਾਰੀਕਰਨ ਕਰਨਾ, ਰੇਲ 'ਤੇ ਆਉਣ ਜਾਣ ਦੇ ਸਾਧਨਾਂ ਦੁਆਰਾ ਬ੍ਰਿਟੇਨ ਉਦਯੋਗਾਂ ਵਿੱਚ ਤਿਆਰ ਕੀਤਾ ਮਾਲ ਭਾਰਤ ਦੇ ਪਿੰਡ ਵਿੱਚ ਪਹੁੰਚਾਉਣਾ ਆਦਿ ਇਸ ਤਰ੍ਹਾਂ ਦੇ ਸਾਧਨ ਸਨ ਜਿਸ ਦੁਆਰਾ ਭਾਰਤ ਦਾ ਧਨ ਬ੍ਰਿਟੇਨ ਜਾਂਦਾ ਸੀ, ਠੀਕ ਹੈ। ਇਹਦੇ ਵਿੱਚ ਦੱਸਣਾ ਆਪਾਂ ਕਿ ਆਰਥਿਕ ਜਿਹੜਾ ਨਿਕਾਸ ਆ ਉਹਦਾ ਸਿਧਾਂਤ ਕੀ ਆ। ਅੱਗੇ ਆ ਗਿਆ ਭਾਰਤ ਵਿੱਚ ਰਹਿੰਦੇ ਬ੍ਰਿਟਿਸ਼ ਨਾਗਰਿਕਾਂ ਦੁਆਰਾ ਨਿਕਾਸ ਕੀਤਾ ਧਨ।
ਅੱਗੇ ਹੈਗਾ ਹੈ ਵਿਆਜ ਦੇ ਰੂਪ ਵਿੱਚ ਭੇਜੀ ਗਈ ਧਨ ਰਾਸ਼ੀ ਤੇ ਅੱਗੇ ਹੈਗਾ ਵਪਾਰਕ ਲਾਭ ਬ੍ਰਿਟੇਨ ਭੇਜਣਾ, ਲਗਾਨ ਤੇ ਲੂਣ ਦੀ ਕੀਮਤ ਵਿੱਚ ਵਾਧਾ, ਬ੍ਰਿਟੇਨ ਭੇਜੀ ਧਨ ਰਾਸ਼ੀ। ਬਸ ਇਹ ਇੰਨਾ ਹੀ ਜਿਹੜਾ ਵਾ ਟੌਪਿਕ ਹੈਗਾ ਹੀ ਆਪਣਾ। ਇਸ ਤੋਂ ਇਲਾਵਾ ਜਿੰਨੇ ਵੀ ਹੋਰ ਹਿਸਟਰੀ ਦੇ ਇੰਪੋਰਟੈਂਟ ਕੁਐਸਚਨ ਆ, ਉਹਨਾਂ ਦੀ ਮੈਂ ਵੀਡੀਓ ਜਿਹੜੀ ਆ ਉਹ ਪਾ ਦਿੱਤੀ ਆ। ਜਿਨ੍ਹਾਂ ਨੇ ਹਜੇ ਤੱਕ ਉਹ ਵੀਡੀਓ ਨਹੀਂ ਦੇਖੀ, ਉਹ ਜਾ ਕੇ ਦੇਖ ਲਿਓ, ਠੀਕ ਹੈ। ਇਸ ਤੋਂ ਇਲਾਵਾ ਸਮੈਸਟਰ ਥਰਡ ਦੇ ਜਿਹੜੀ ਆਪਣੀ ਕੰਪਲਸਰੀ ਪੰਜਾਬੀ ਆ, ਲਾਜ਼ਮੀ ਪੰਜਾਬੀ ਆ, ਉਹਦੇ ਵੀ ਮੈਂ ਇੰਪੋਰਟੈਂਟ ਕੁਐਸਚਨਸ ਦੀ ਵੀਡੀਓ ਅਪਲੋਡ ਕਰ ਚੁੱਕੀ ਹਾਂ। ਸੋ ਜਿਨ੍ਹਾਂ ਨੇ ਹਜੇ ਤੱਕ ਉਹ ਨਹੀਂ ਦੇਖੀ, ਉਹ ਵੀ ਦੇਖ ਲਿਓ। ਤੋਂ ਵੱਧ ਤੋਂ ਵੱਧ ਇਹਨਾਂ ਨੂੰ ਸ਼ੇਅਰ ਕਰੋ, ਚੈਨਲ ਨੂੰ subscribe ਕਰੋ। Thank you so much for watching.